ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤਿੰਨ ਜਰਸੀਆਂ ਦਿਖਾਵਾਂਗੇ, ਤਿੰਨੇ ਤਾਜ਼ੀਆਂ ਸੂਈਆਂ ਨੇ ਤੇ ਇੱਕ ਦਿਖਾਵਾਂਗੇ ਦੋ ਦੰਦ ਜਰਸੀ ਦਾ ਬੱਚਾ ਤਾਜ਼ਾ ਸੂਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਦਿਖਾ ਦਾਂਗੇ ਤੇ ਸਾਰੀ ਡਿਟੇਲ ਵੀਡੀਓ 'ਚ ਹੀ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਤੋਂ ਵੀਡੀਓ 'ਚ ਹੀ ਪੁੱਛ ਲਾਂਗੇ। ਹੋਰ ਕੀ ਹਾਲ ਆ ਜੀ?
ਵਧੀਆ ਜੀ, ਤੁਸੀਂ ਦੱਸੋ।
ਚੜ੍ਹਦੀ ਕਲਾ?
ਜਮਾਂ ਚੜ੍ਹਦੀ ਕਲਾ।
ਕਿਵੇਂ ਮੌਸਮ ਖਰਾਬ ਕਰਾ ਰਿਹਾ?
ਮੌਸਮ ਤੁਸੀਂ ਖਰਾਬ ਕਰਾਉਂਦੇ ਹੋ।
ਠੀਕ ਹੈ ਗੱਲ।
ਹੋਰ।
ਕਰ ਲਈਏ ਸ਼ੁਰੂ ਇੱਥੋਂ?
ਹਾਂ ਹਾਂ।
ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਪਹਿਲਾ ਸੂਆ।
ਸੂਆ ਪਹਿਲਾ, ਦੰਦਾਂ 'ਚ ਕਿਵੇਂ ਆ?
ਦੋ ਦੰਦ।
ਲੱਗਿਆ ਮੈਨੂੰ ਹੁਣ ਸਾਰੀ ਵੀ ਦੰਦਾਂ 'ਚ ਹੋਊਗੀ ਇਹ।
ਹਾਂ।
ਆ ਸੂਆ ਪਹਿਲਾ, ਦੰਦਾਂ 'ਚ ਦੋ ਦੰਦ ਆ ਤੇ ਕੱਦ ਜਿਵੇਂ ਆਮ ਜਰਸੀਆਂ ਦਾ ਹੁੰਦਾ ਦਰਮਿਆਨਾ। ਆਰਡਰ ਦਾ ਸਾਈਜ਼ ਸੋਹਣਾ ਰੱਖਦੀ ਆ, ਆਰਡਰ ਦੀ ਜਿਹੜੀ ਸ਼ੇਪ ਆ ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਸੂਈ ਕਿੰਨੇ ਦਿਨ ਦੀ ਆ ਬਾਈ?
ਸੂਈ ਅੱਜ ਪੰਜਵਾਂ ਦਿਨ।
ਪੰਜਵਾਂ ਦਿਨ।
ਹਾਂ।
ਤੇ ਬੱਚਾ ਕੀ ਆ ਨਾਲ ਇਹਦੇ?
ਬੱਚਾ।
ਨਾਲ ਮੇਲ ਕਾਫ। ਕਿੰਨੀ ਕੁ ਬੌਲੀ ਹਾਜ਼ਰ ਆ ਹੁਣ?
ਦਸ ਕਿਲੋ।
ਹੈਗੀ ਦਸ?
ਤਿਆਰ।
ਇੱਥੇ ਰੋਕੀ ਮਾੜਾ ਜਿਹਾ।
ਦੋ ਟਾਈਮ ਚਵਾਈ ਕਰ ਲਏ ਅਗਲਾ, ਤਿੰਨ ਕਰ ਲਏ, ਚਾਰ ਕਰ ਲਏ।
ਠੀਕ ਹੈ ਗੱਲ। ਦੋ ਟਾਈਮ ਚਾਰ ਟਾਈਮ ਚਵਾ ਦਾਂਗੇ।
ਹਾਂ।
ਆ ਲੈ ਚੱਲ ਬਾਈ ਘੁਮਾ ਕੇ। ਤੇ ਆ ਗਈ ਇਹ ਸੱਜਣੋ ਪਿਓਰ ਜਰਸੀ ਚ, ਦੰਦਾਂ ਚ ਬਾਈ ਕਹਿੰਦਾ ਹੈਗੀ ਆ ਦੋ ਦੰਦ। ਆ ਲੈ ਚੱਲ, ਦੰਦ ਆਪਦੇ ਚੈੱਕ ਕਰਕੇ ਲੈ ਜਾਓ ਜਿਹੜਾ ਸੱਜਣ ਬਾਈ ਕੋਲੇ ਲੈਣ ਆਊਗਾ। ਆਰਡਰ ਦੀ ਸ਼ੇਪ ਸੋਹਣੀ ਰੱਖਦੀ ਆ, ਜਿਵੇਂ ਤੁਹਾਨੂੰ ਦੱਸਿਆ ਨਾ ਮੈਂ, ਬਿਲਕੁਲ ਫਿਕਸ ਜਿਹਾ ਆਰਡਰ ਰੱਖਦੀ ਆ, ਨਾਲ ਲੱਗਮਾ। ਤੇ ਸੂਆ ਆ ਗਈ ਪਹਿਲਾ, ਨਾਲ ਇਹਦੇ ਹੈਗਾ ਮੇਲ ਕਾਫ। ਸੂਆ ਚਾਰਾਂ ਪੰਜਾਂ ਦਿਨਾਂ ਦਾ ਸੂਆ ਤਕਰੀਬਨ। ਤੇ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਦੁੱਧ ਲਾ ਲਿਓ ਤੁਸੀਂ, ਬੌਲੀ ਲਾ ਲਿਓ, ਉਹ ਹੈਗੀ ਦਸ ਕਿਲੋ। ਪਰ ਆਰਡਰ ਆ ਜਿਹੜਾ, ਆਰਡਰ ਦਾ ਸਾਈਜ਼ ਸੋਹਣਾ ਰੱਖਦੀ ਆ ਜਿਹੜੇ ਹਿਸਾਬ ਨਾਲ ਦੋ ਦੰਦ ਆ ਹਜੇ। ਤੇ ਚਬਾਈ ਦੀ ਕਿਵੇਂ ਆ?
ਚਵਾਈ ਦੀ ਓਕੇ, ਠੰਡੀ ਸੀਲ।
ਓਕੇ ਆ, ਟਾਇਟ ਤਾਂ ਨਹੀਂ ਧਾਰ?
ਠੰਡੀ ਸੀਲ ਨਾ, ਜਮਾ ਠੰਡੀ।
ਚੱਲ ਪਰੇਸ਼ਾਨ ਨਾ ਕਰ। ਤੇ ਆ ਗਈ ਜਿਵੇਂ ਆਪਾਂ ਕਹਿ ਲਈਏ ਬਾਈ ਪਿਓਰ ਜਰਸੀ ਦੇ ਵਿੱਚ ਆ ਗਈ ਹੈ ਨਾ। ਆ ਫੇਸ ਕਰੀ ਉਰਲੇ ਬੰਨੇ ਦਾ, ਫੇਸ ਤੇ ਮਾਰਦੀ ਹੈ ਕੈਮਰਾ ਇੱਕ ਵਾਰੀ।
ਹੂੰ।
ਤੇ ਆ ਗਈ ਸੱਜਣੋ ਇਹ ਪਿਓਰ ਜਰਸੀ ਦੀ, ਦੰਦਾਂ 'ਚ ਪਿਓਰ ਦੋ ਦੰਦ ਹੈ।
ਪਿਓਰ ਦੋ ਦੰਦ।
ਦਿਖਾ ਦੂਗੀ? ਜੇ ਦਿਖਾ ਦੂਗੀ ਤਾਂ ਵੀਡੀਓ 'ਚ ਹੀ ਕਰਾ ਦੇ ਚੈੱਕ। ਆ ਦੰਦਾਂ ਦੀ ਕਰਦੇ ਆ ਕੋਸ਼ਿਸ਼ ਆਪਾਂ, ਇਹ ਦਿਖਾ ਦੂਗੀ। ਲੈ ਪਿਓਰ ਦੋ ਆ ਬਾਬਾ, ਕੋਈ ਚੱਕਰ ਨਹੀਂ। ਆ ਇੱਥੋਂ ਹੋ ਗਈ ਤਸੱਲੀ। ਪੈਸੇ ਕਿੰਨੇ ਲਵੇਂਗਾ ਇਹਦੇ?
ਇਹਦਾ ਪੈਂਤੀ ਹਜ਼ਾਰ ਰੁਪਈਆ।
ਪੂਰਾ
ਮਾਨਤਾਨ ਉਹ ਕਰ ਦਾਂਗੇ।
ਜੇ ਜੋੜਾ ਲੈਣਾ ਹੈ ਕਿਸੇ ਨੇ ਹੋ ਜੂ?
ਮਾਨਤਾਨ ਕਰਾਂਗੇ।
ਠੀਕ ਹੈ ਗੱਲ।
ਹੂੰ।
ਤੇ ਦੋ ਨੰਬਰ ਵਾਲੀ ਆ ਜਿਹੜੀ ਆਹ,
ਇਹ ਦੂਜਾ ਸੂਆ।
ਇਹਦਾ ਸੂਆ ਦੂਜਾ, ਇਹਦੇ ਤਾਂ ਨਹੀਂ ਦੇਖੇ ਦੰਦ?
ਨਹੀਂ, ਇਹਦੇ ਦੰਦ ਨਹੀਂ ਦੇਖੇ।
ਠੀਕ ਹੈ ਗੱਲ। ਇਹਦੀ ਹਾਈਟ ਥੋੜੀ ਜਿਹੀ ਵੱਡੀ ਆ ਉਹਦੇ ਨਾਲੋਂ ਹਨਾ।
ਹਾਂ।
ਇਹ ਆ ਗਈ ਦੂਜੇ ਸੂਏ 'ਚ, ਹੈਗੀਆਂ ਤਿੰਨੇ ਪਿਓਰ ਜਰਸੀ ਨੇ। ਥਣ ਦਾ ਸਾਈਜ਼ ਸੋਹਣਾ ਰੱਖਦੀ ਆ। ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਇਹ ਛੇ ਦਿਨਾਂ ਦੀ।
ਛੇ ਦਿਨ ਦੀ। ਇਹਦੇ ਨਾਲ ਕੀ ਆ ਬੱਚਾ?
ਮੇਲ ਕਾਫ।
ਇਹਦੇ ਨਾਲ ਵੀ ਮੇਲ ਕਾਫ।
ਹਾਂਜੀ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਓਕੇ ਜਮਾ।
ਸੌ ਦੀ ਸੌ।
ਸੌ ਦੀ ਸੌ।
ਇੱਥੋਂ ਘੁਮਾ ਲਾ ਬਾਈ, ਘੁਮਾ ਲਾ, ਇੱਥੋਂ ਘੁਮਾ ਲਾ, ਇੱਥੇ ਖੜਾ ਲਈ। ਆ ਸੂਆ ਆ ਗਈ ਦੂਜਾ ਤੇ ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ, ਫੇਸ ਕੁਆਲਿਟੀ ਆ ਗਈ ਸੌ ਦਾ ਸੌ ਜਰਸੀ ਚ ਹੀ ਲੈ ਚੱਲ ਬਾਈ। ਆਰਡਰ ਜਿਵੇਂ ਤੁਹਾਨੂੰ ਦੱਸਿਆ, ਆਰਡਰ ਇਹ ਵੀ ਫਿਕਸ ਜਿਹਾ ਰੱਖਦੀ ਆ। ਤੇ ਚਬਾਈ ਦਾ ਹਲੇ ਇਹਨਾਂ ਦਾ ਟਾਈਮ ਕੁਛ ਕੁ ਬਾਕੀ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਦੁੱਧ ਜਿੰਨਾ ਕੁ ਬਾਈ ਦੱਸੂਗਾ ਉਹ ਤੁਸੀਂ ਦੋ ਟਾਈਮ ਚਾਰ ਟਾਈਮ ਨੇੜੇ ਆ ਕੇ ਚੋ ਕੇ ਚੈੱਕ ਕਰਕੇ ਲੈ ਜਾਓ ਬਾਈ ਤੋਂ। ਇਹ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ?
ਵੀਰੇ, ਇਹਦੇ ਥੱਲੇ ਸੀਗਾ ਚੌਦਾਂ ਲੀਟਰ ਦੁੱਧ ਆ ਕੇ ਉਪਰਾ ਕਰ ਕਰ ਗਈ, ਕੱਖ ਨਹੀਂ ਖਾਦੇ।
ਠੀਕ ਹੈ, ਠੀਕ ਹੈ ਗੱਲ।
ਹੁਣ ਹੈਗਾ ਤਾਂ ਬਾਰਾਂ ਕਿਲੋ, ਆਪਾਂ ਦਸ ਕਿਲੋ ਦੁੱਧ ਕਹਾਂਗੇ।
ਤੇ ਹੈਗੀ ਊਂ ਪੇਟ ਵਾਲੀ ਆ ਹਨਾ?
ਹਾਂ,
ਇਸ ਟਾਈਮ ਕਿੰਨਾ? ਬਾਰਾਂ
ਬਾਰਾਂ ਕਿਲੋ ਤਿਆਰ ਆ, ਆਪਾਂ ਦਸ ਕਿਲੋ ਕਹਾਂਗੇ।
ਆਪਾਂ ਦਸ ਹੀ ਕਹਾਂਗੇ।
ਹਾਂ,
ਠੀਕ ਹੈ ਗੱਲ। ਇਹਦੇ ਪੈਸੇ ਕਿੰਨੇ ਲਵੇਂਗਾ?
ਇਹਦਾ ਇਕਤਾਲੀ ਇਕਤਾਲੀ ਹਜ਼ਾਰ।
ਕਿੰਨਾ? ਇਹਦਾ ਇਕਤਾਲੀ ਹਜ਼ਾਰ। ਹਜ਼ਾਰ ਜਾਂ ਛੋਟ ਵਾਲਾ ਮੈਂ ਕਹਿੰਦਾ ਚਾਲੀ ਦੀ ਹੋ ਜੂ।
ਹਾਂ
ਆ ਚਾਲੀ ਦੀ ਹੋ ਜੂਗੀ। ਬਾਕੀ ਗੱਲਬਾਤ ਬਾਈ ਨਾਲ ਕਰ ਲਿਓ, ਜੋੜਾ ਲਓਗੇ ਤਾਂ ਮਾਨਤਾਨ ਉਹ ਚ ਹੋਰ ਵੀ ਹੋ ਸਕਦਾ।
ਹਾਂ,
ਇਹਦਾ ਸੂਆ ਦੂਜਾ ਤੇ ਉਹ ਦੋ ਦੰਦ ਪਹਿਲਾ ਸੂਆ। ਤੇ ਇੱਕ ਬੱਚੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ।
ਤੀਜਾ।
ਹਾਂ, ਹਾਂ,
ਇਹ ਥੋੜੀ ਜਿਹੀ ਹਲਕੀ ਲੱਗਦੀ ਹੈ ਨਾ, ਇਹ 'ਚ ਵਜਨ ਘੱਟ ਆ ਥੋੜਾ ਜਿਹਾ। ਹੁਣ ਜਾਤ ਇਹ ਵੀ ਚੰਗੀ ਆ, ਇਹ ਵੀ ਜਰਸੀ 'ਚ ਆ ਗਈ। ਇਹਦਾ ਸੂਆ ਕਿੰਨੇ ਦਿਨ ਦਾ ਜੀ?
ਇਹਦਾ ਹਫਤੇ ਦਾ ਮੰਨ।
ਹਫਤੇ ਦਾ। ਬੱਚਾ ਇਹਦੇ ਨਾਲ ਕੀ ਆ?
ਮੇਲ ਕਾਫ।
ਇਹ ਤਿੰਨਾਂ ਨਾਲ ਹੀ ਮੇਲ ਆ ਤਕਰੀਬਨ।
ਹਾਂ,
ਇਹ ਚਵਾਈ ਦੀ ਕਿਵੇਂ ਆ?
ਚਵਾਈ ਦੀ ਓਕੇ ਜੀ, ਠੰਡੀ ਸੀਲ।
ਠੰਡੀ ਸੀਲ ਆ।
ਵੀਡੀਓ 'ਚ ਸਾਰੀਆਂ ਆਪਾਂ ਦਿਖਾ ਦਿੰਦੇ ਹਾਂ ਚਵਾਈ ਦੀਆਂ ਤਾਰਾਂ ਮਾਰ ਕੇ।
ਠੀਕ ਹੈ ਗੱਲ, ਕਮਾਲ ਆ ਬਾਈ। ਇਹ ਲੈ ਚੱਲ ਲੈ ਚੱਲ। ਸੂਆ ਇਹਦਾ ਹੈਗਾ ਤੀਜਾ ਬਾਈ, ਆ ਗਈ ਇਹ ਵੀ ਜਰਸੀ ਚ ਹੀ। ਤੇ ਆਰਡਰ ਜਿਵੇਂ ਤੁਹਾਨੂੰ ਦੱਸਿਆ ਮੈਂ, ਆਰਡਰ ਕੁਆਲਿਟੀ ਸੋਹਣੀ ਆ ਤਿੰਨਾਂ ਦੀ, ਕਿਉਂਕਿ ਫਿਕਸ ਰੱਖਦੀਆਂ। ਗਾਵਾਂ 'ਚ ਟੁੱਟਵਾਂ ਆਰਡਰ ਨਹੀਂ ਕਾਮਯਾਬ ਰਹਿੰਦਾ, ਗਾਵਾਂ 'ਚ ਰਹਿੰਦਾ ਫਿਕਸ ਆਰਡਰ ਕਾਮਯਾਬ। ਤੇ ਥਾਣਾ ਜਿਹੜਾ ਉਹ ਹੋਵੇ ਮੁੱਠੀ ਦੀ ਸ਼ੇਪ ਵਾਲਾ ਤਕਰੀਬਨ, ਜ਼ਿਆਦਾ ਲੰਬਾ ਕਾਮਯਾਬ ਨਹੀਂ। ਮੱਝਾਂ 'ਚ ਚੱਲ ਜਾਂਦਾ ਹੁੰਦਾ ਪਰ ਗਾਵਾਂ 'ਚ ਘੱਟ ਚੱਲਦਾ, ਕਿਉਂਕਿ ਲੰਬੇ ਥਣ 'ਚ ਮੇਰਾ ਖਿਆਲ ਆ ਬਾਈ ਮਸਟੈਟਸ ਦੀ ਪ੍ਰੋਬਲਮ ਰਹਿੰਦੀ ਹੈ ਜ਼ਿਆਦਾ।
ਬਹੁਤ ਜ਼ਿਆਦਾ ਆਉਂਦੀ ਆ।
ਇਹ ਥੱਲੇ ਕਿੰਨਾ ਕੁ ਹੁਣ?
ਇਹ ਥੱਲੇ ਅੱਠ ਕਿਲੋ ਤਿਆਰ ਆ।
ਅੱਠ ਹੈਗਾ।
ਹਾਂ, ਦੋ ਟਾਈਮ ਪੈਂਤੀ ਹਜ਼ਾਰ ਰੁਪਏ ਰੇਟ ਆ।
ਪੈਸੇ ਕਿੰਨੇ ਲੈ ਪੈਸੇ ਕਿੰਨੇ ਲਵੇਂਗਾ ਇਹਦੇ? ਕਰੀਆਂ ਇਹਨੂੰ ਆਰਡਰ ਦਿਖਾ ਦਈਏ ਥੱਲੋਂ। ਇਹਦਾ ਬਾਈ ਕਹਿੰਦਾ ਲਵਾਂਗੇ ਤੀਹ ਹਜ਼ਾਰ ਰੁਪਿਆ, ਦੁੱਧ ਹੈਗਾ ਅੱਠ ਕਿਲੋ ਹਾਜ਼ਰ, ਨਾਲ ਮੇਲ ਕਾਫ।
ਹਾਂ, ਮੇਲ ਕਾਫ ਠੰਡੀਆਂ ਸੀਲ ਨੇ, ਐ ਨਹੀਂ ਹੈਗੀਆਂ।
ਤਿੰਨੇ ਕਿੰਨੇ ਤਿੰਨੇ ਕਿੰਨੇ ਦੇ ਹੋ ਜਾਣਗੇ ਇਕੱਠੀ? ਇਕੱਠੀਆਂ ਕਿੰਨੇ ਦੇ ਦਾਂਗੇ ਤਿੰਨੀ?
ਕਰ ਦਾਂਗੇ ਤੈਨੇ ਦਮਾਨ ਤਾਨ ਵਧੀਆ ਕਰ ਦਾਂਗੇ।
ਹੈ ਪਹੁੰਚ ਪਹੁੰਚ ਕਰ ਦਿਆਂਗੇ।
ਹਾਂ,
ਆ ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ।
ਹਾਂ, ਲੈ ਇਹਦਾ ਵੀ ਦਿਖਾ ਦਿੰਦੇ ਆਪਾਂ।
ਆ ਇੱਕ ਵਾਰੀ ਇਹਦਾ ਵੀ ਦਿਖਾ ਦਿੰਦੇ ਬਾਈ ਕਹਿੰਦਾ ਠੰਡੀ ਸੀਲ ਆ ਤੇ ਚਵਾਈ ਵੀ ਦਿਖਾ ਦਿੰਦੇ ਬਿਨਾਂ ਬੱਚਾ ਲਾਏ। ਤੇ ਤਿੰਨੇ ਆ ਗਈਆਂ ਤਾਜ਼ੀਆਂ ਸੂਈਆਂ ਬਿਲਕੁਲ।
ਹੂੰ, ਓਕੇ ਨੇ ਚਵਾਈ ਤੇ ਜਮਾ ਖੁੱਲੀ।
ਓਕੇ ਸਰ, ਆ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਇਹਨਾਂ ਚੋਂ ਜਿਹੜੀ ਵੀ ਬੱਚੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।